ਜਰਨਾਲ ਸਿੰਘ ਹੈ ਇਹ ਗੁਰੂ ਅੰਗਦ ਦੇ ਬਿਖਲੌਨੀ ਹੈ ਤੁਸੀਂ ਵਿਰੋਧ ਕਰ ਰਹੇ ਹੋ ਅਸੀਂ ਬਿਲਕੁਲ ਵਿਰੋਧ ਕਰਾਂਗੇ ਅੱਜ ਤੋਂ 3 ਸਾਲ ਪਹਿਲਾਂ ਇੱਥੇ ਰੇੜੀਆਂ ਲੱਗਦੀਆਂ ਸੀ ਸਾਰੀਆਂ ਕੋਈ ਪਕੌੜੀਆਂ ਨਹੀਂ ਲਾਉਂਦਾ ਸੀ ਕੋਈ ਕੁਝ ਲਾਉਂਦਾ ਸੀ ਮੇਰਾ ਮੁੰਡਾ ਇਧਰੋਂ ਆਇਆ ਅੰਮ੍ਰਿਤਸਰੋਂ ਨੋਵਾ ਲੈ ਕੇ ਉਹ ਪਿਸ਼ਾਬ ਕਰਨ ਲੱਗਿਆ ਨਸ਼ੇੜੀਆਂ ਨੇ ਇੱਥੋਂ ਦਾ ਸਿਰ ਪਾੜਤਾ ਸਾਰੀ ਕਲੋਨੀ ਨੂੰ ਪਤਾ ਹੈ ਬੜੀ ਮੁਸ਼ਕਲ ਦੇ ਨਾਲ ਅਸੀਂ ਇੱਥੇ ਰੇੜੀਆਂ ਬੰਦ ਕਰਵਾਈਆਂ ਰੇੜੀਆਂ ਕਿੰਨੇ ਚ ਪਈਆਂ ਸੀ ਹਾਂ ਜੀ ਰੇੜੀਆਂ ਸਾਰੀਆਂ ਨਗਰ ਵਾਲਿਆਂ ਨੇ ਚਕਵਾਈਆਂ ਸੀ ਬੜਾ ਜ਼ੋਰ ਲਾ ਕੇ ਰਹਿਣੀਆਂ ਜਕਵਾਈਆਂ ਰਹਿਣੀਆਂ ਮੁਕਦਾ ਹੀ ਨਹੀਂ ਜਾਈ ਪੂਰਾ ਸਹਿਯੋਗ ਰਹਿੰਦਾ ਜੀ ਇਹਦੇ ਵਿੱਚ ਠੀਕ ਹੈ ਇਸ ਕਰਕੇ ਐਸੇ ਸਾਨੂੰ ਧਰਨਾ ਲਾਉਣਾ ਪਵੇ ਸਾਨੂੰ ਕੁਝ ਵੀ ਕਰਨਾ ਪਵੇ ਆਪਣੀਆਂ ਜਾਨਾਂ ਵੀ ਦੇਣੀਆਂ ਪੈਣਾਂ ਸੀ ਠੇਕਾ ਨਹੀਂ ਖੋਲਣ ਦੇਾਂਗੇ ਜਿਹੜੇ ਠੇਕਾ ਬੰਦ ਰਹਿ ਗਏ ਇਹ ਠੇਕੇ ਦਾ ਲਾਉਣਾ ਅੱਜ ਕੋਈ ਨਹੀਂ ਠੇਕਾ ਖੋਲੇਗਾ ਕਿਸੇ ਵੀ ਵਾਰ ਇਹ ਜਾਣਕਾਰੀ ਨਿਊਜ਼ ਚੈਨਲ ਨੇ ਪਰਪਰਿ ਪਬਲਿਕ ਵੱਲੋਂ ਹੀ ਪ੍ਰਾਪਤ ਕੀਤਾ ਗਿਆ ਵੀ ਠੇਕਾ ਬੰਦ ਕਰੋ ਕੋ ਬੰਦ ਕਰਵਾਤਾ ਇਹਨਾਂ ਨੂੰ ਕਹਿੰਦੇ ਕਿ ਜਿੱਥੇ ਆਪਣਾ ਬੰਦ ਕਰ ਦੇ ਗਏ ਮੱਥੇ ਤੇ ਠੇਕਾ ਖੁੱਲ ਗਿਆ ਪਰਮਿਸ਼ਨ ਕਹਿਆ ਤਾਂ ਠੇਕੇਦਾਰੋਂ ਲੈ ਕੇ ਆਓ ਜੇ ਤੁਹਾਨੂੰ ਰਹੀ ਠੀਕ ਹੈ ਇਹਨੂੰ ਚੱਕੋ ਠੀਕ ਹੈ ਕੋਈ ਨਿਵਾਸ ਨੂੰ ਸ਼્વાસ ਦੋਇਆ ਵੀ ਠੇਕਾ ਨਹੀਂ ਖੁੱਲਦਾ ਤਾਂ ਦਾ ਸਾਡੇ ਕੋਲ ਮਤਾ ਐ ਐਸਡੀਐਮ ਸਾਹਿਬ ਦੀ ਮੋਰ ਹੈ ਇਸ ਕਲੋਨੀ ਚ ਕੋਈ ਠੇਕਾ ਨਹੀਂ ਖੁੱਲ ਸਕਦਾ ਇਹ ਸਾਡੇ ਕੋਲ ਮਤੇ ਦੀ ਕਾਪੀ ਪਈ ਹੈ ਐਸਡੀਐਮ ਸਾਹਿਬ ਦੇ ਸਪੈਸ਼ਲ ਸਾਈਨਿੰਗ ਐਕਸਾਈਜ਼ ਅੱਜ ਉਹਦੇ ਚ ਇੱਕ ਫਾਈਲ ਹੱਡਿਓ ਜਮਾ ਹੋਈ ਹੋਈ ਹੈ ਮਤੇ ਦੀ ਕਾਪੀ ਠੀਕ ਹੈ ਜੀ ਜੀ ਤੁਹਾਡਾ ਠੀਕ ਹੈ ਜੀ ਜੀ ਕੀ ਨਾਮ ਹੈ ਮੈਂ ਰਿਟਾਇਰਡ ਇਨਸਪੈਕਟਰ ਮਹੰਗਾ ਸਿੰਘ ਸਰ ਕੀ ਕਹਿਣਾ ਚਾਹੋਗੇ ਮੈਂ ਹੀ ਕਹਣਾ ਇਹ ਸਾਡਾ ਦੋਨ ਸਰੀਕ ਕਾਨੂੰਨੀਆਂ ਹਰਿਆਸ਼ੀ ਕਾਨੂੰਨੀਆਂ ਨੇ ਹਰਿਆਸ਼ੀ ਇਲਾਕਾ ਸਾਡੀਆਂ ਧੀਆਂ ਪੈਣਾ ਸਵੇਰੇ ਸਕੂਲ ਜਾਂਦੇ ਸ਼ਾਮ ਨੂੰ ਆਉਂਦੀਆਂ ਨੇ ਸਾਡੀਆਂ ਪੈਣਾ ਬਾਜ਼ਾਰ ਜਾਂਦੀਆਂ ਨੇ ਪੈਦਲ ਲੋਕ ਸਿਆ ਨੇੜੇ ਹੋਣਗੇ ਸਾਰੇ ਲੋਕ ਪੈਦਲ ਹੀ ਜਾਂਦੇ ਨੇ ਜਿਹੜਾ ਇਹ ਦੋ ਗਰਾਉਂਡ ਨੇ ਪਿੱਛੇ ਗਰਾਉਂਡ ਸ੍ਰੀ ਰਾਮ ਅਮਰਦਾਸ ਜੀ ਦਾ ਸਾਲ ਬਾਦ satsang ਹੁੰਦਾ ਹੈ ਤਿੰਨ ਦਿਨ satsang ਹੁੰਦਾ ਜਿਹੜਾ ਅਗਲੇ ਮਹੀਨੇ ਆਉਣ ਵਾਲਾ ਅਕਤੂਬਰ ਦੇ ਵਿੱਚ ਇੱਧਰ ਸਾਹਿਬਜਾਦੇ ਦੇ ਲੰਗਰ ਲੱਗਦੇ ਨੇ ਜਿਹੜਾ ਹੁਣ ਸਿੱਦੇ ਕੋਰਪੁਰ ਹੁੰਦੇ ਨੇ 10-20 ਦਾ ਲੰਗਰ ਚੱਲਦੇ ਦੋਨਾਂ ਗਰਾਉਂਡਾਂ 'ਤੇ ਲੰਗਰ ਚੱਲਦੇ ਨੇ ਰਿਆਸੀ ਇਲਾਕੇ ਹੈਗੇ ਨੇ ਸਾਡੇ ਅਸੀਂ ਪਹਿਲਾਂ ਵੀ ਇਤੂ ਰੇੜੀਆਂ ਚਕਾਈਆਂ ਪਿਛਲੀ ਵਾਰੀ ਪ੍ਰਚਾਰ ਨੇ ਇਕੱਠੇ ਹੋ ਗਏ ਵੀ ਇਹ ਰੇੜੀਆਂ ਇੱਥੇ ਨਹੀਂ ਲਗਣੀਆਂ ਕਿਉਂਕਿ ਸਾਡੀਆਂ ਪੈਣਾ ਨੇ ਇੱਥੇ ਆਪਾਂ ਜਿਵੇਂ ਮੁੜੇ ਖੜਦੇ ਨੇ ਤੇ ਮਜ਼ਾਕ ਬੜਾ ਕੁਛ ਹੁੰਦਾ ਹੁੰਦਾ ਜੀ ਅਸੀਂ ਬੇਨਤੀ ਕਰਦੇ ਹਾਂ ਠੇਕਾ ਨਹੀਂ ਖੋਲਣ ਦੇਣਾ ਜੋ ਮਰਜ਼ੀ ਹੋ ਜੇ ਅਸੀਂ ਬਰਾਏ ਮਿਹਰਬਾਨੀ ਕਰਨੇ ਆ ਵੀ ਠੇਕਾ ਨਹੀਂ ਹੋਣਾ ਚਾਹੀਦਾ ਜੋ ਮਰਜ਼ੀ ਹੋ ਜੇ ਬਸ ਇਹ ਮਨੂ ਨੀ ਮਾਰੇ ਕਿਹਦੀ ਪਰਮੇਸ਼ਰ ਦੇ ਨਾਮ ਤੇ ਠੇਕਾ ਖੋਲਣ ਦੇ ਨਹੀਂ ਸਾਰਾ ਰਹਾਇਸ਼ੀ ਇਲਾਕਾ ਇਹ ਸਾਰੇ ਮੈਂਬਰੋ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਜੀ ਇਹ ਦੇਖੋ ਇਹ ਦੇਖੋ ਨਹੀਂ ਕਿੰਨੇ ਲੱਗ ਰਹੇ ਨੇ ਅੰਦਰ ਬਾਹਰ ਹੁੰਦਾ ਹੈ ਹਾਂ ਜੀ ਆ ਕੇ ਪੁੱਛਿਆ ਇਹਨਾਂ ਨੇ ਪਤਾ ਲੱਗਿਆ ਕਿ ਪਰਮਿਸ਼ਨ ਲਈ ਉਹਨਾਂ ਨੇ ਸਪਰਮਿਸ਼ਨ ਤੋਂ ਬਿਨਾ ਹੀ ਖੋਲਿਆ ਤੇ ਦੁਕਾਨ ਕੀ ਦੀ ਹੈ ਜਿਹੜੀ ਦੁਕਾਨ ਕੀ ਦੀ ਹੈ ਜਿਹਦੇ ਕੋਲ ਰਹੇ ਨਾਮ ਆ ਜਿੰਨੇ ਕਰਾਇ ਤੇ ਦਿੱਤੀ ਫਿਰ ਉਹਨਾਂ ਨੇ ਬੁਲਾਇਆ ਤੁਸੀਂ ਦੀ ਦੁਕਾਨ ਹੋਨੇ ਗੱਲ ਹੋਈ ਆ ਸੁ ਤਾਂ ਮਹੰਗਾ ਕਿਰਸੀ ਦੀ ਗੱਲ ਹੋਈ ਆ ਉਹਨੇ ਕਿਹਾ ਉਹਨੇ ਕਿਹਾ ਵੀ ਮੈਂ ਚਲੋ ਸੋਚਣਾ ਇਸ ਬਾਰੇ ਹਣਾ ਵੀ ਮੈਂ ਇਹ ਹੋ ਸਕਦਾ ਹੈ ਕਿ ਵਧੀਆ ਜੀ ਖੋਲਣੀ ਆ ਕਿਸੇ ਵਧੀਆ ਬੰਦੇ ਨੂੰ ਕੋਈ ਚੰਗੀ ਦੁਕਾਨ ਖੋਲੋ ਚਾਹੀ ਹਣਾ ਰੈਂਟ ਤੇ ਸ਼ੁਰੂ ਕਰੋ ਪਰ ਇਹ ਸ਼ਰਾਬ ਦਾ ਠੇਕਾ ਇੱਥੇ ਨਹੀਂ ਹੋਣਾ ਚਾਹੀਦਾ ਸਾਡੇ ਦਾ ਕਿੱਲੇ ਨਹੀਂ ਆਉਂਦੇ ਕਿ ਲੋਕ ਬੈਠ ਜਾਂਦੇ ਨੇ ਰੋਡਾਂ ਦੇ ਉੱਪਰ ਆ ਕੇ ਕਿ ਦਾਰੂ ਪੀਂਦੇ ਨੇ ਨਸ਼ਾ ਕਰਦੇ ਨੇ ਕਿਉਂਕਿ ਮੈਂ ਪਰਸੋਂ ਇਹ ਗਰਾਊਂਡ 'ਚ ਬੈਠਦੇ ਆਂ ਖੜੇ ਆਂ ਗਰਾਊਂਡ 'ਚ ਬੈਠਦੇ ਆਂ ਇਹ ਸੋਚਦੇ ਆਂ ਕਿ ਕਿ ਸਾਰੇ ਗੁੰਡਾ ਗਾਬੇ ਜਿੱਦਾਂ ਆ ਓਏ ਸਾਹਮਣੇ ਮੁੱਦਾ ਕਰਦੀ ਜਿੰਦਾਬਾਦ ਜਿੰਦਾਬਾਦ ਪੀਣਾ ਮੇਰੀ ਆਪਣਾ ਮੇਰਾ ਮਾਨ ਸਿੰਘ ਸਰਪੰਚਾ ਗੁਰੂਗੜ੍ਹ ਦੇ ਕਲੋਨੀ ਤੋਂ ਸਰ ਇਹ ਤੁਹਾਡੀ ਜਿਹੜੀ ਕਲੋਨੀ ਦੇ ਵਿੱਚ ਠੇਕਾ ਖੁੱਲ ਰਿਹਾ ਜੀ ਉਹਦੇ ਬਾਰੇ ਇਹ ਸੰਤਾ ਪਤਾ ਨਹੀਂ ਆ ਮੈਂ ਇੱਥੋਂ 10 ਵਜੇ ਲੰਘ ਕੇ ਗਿਆ ਕੋਈ ਠੇਕਾ ਨਹੀਂ ਖੁੱਲਿਆ ਹੋਇਆਗਾ ਮੈਂ ਤਾਂ ਬਰਕਰਾਰੀ ਗਿਆ ਸੀਗਾ ਮੈਨੂੰ ਫੋਨ ਆਇਆ ਕੋਈ 1:30 ਵਜੇ 1:30 2 ਵਜੇ ਫੋਨ ਆਇਆ ਮੈਨੂੰ ਸਾਡੇ ਪੰਚਾਇਤ ਮੈਂਬਰ ਕੋਲ ਸਿੰਘ ਨੇ ਦੱਸੇ ਵੀ ਇੱਥੇ ਠੇਕਾ ਖੁੱਲ ਗਿਆ ਮੈਂ ਕਹਿੰਦਾ ਠੇਕਾ ਖੁੱਲਣ ਦਾ ਕੋਈ ਮਤਲਬ ਨਹੀਂ ਇੱਥੇ ਤਾਂ ਹਰ ਸਾਲ ਧਾਰਮਿਕ ਪ੍ਰੋਗਰਾਮ ਤਿੰਨ ਦਿਨ ਦੁ ਸੋ ਮਾਗਮ ਹੁੰਦੇ ਹਨ ਹਰ ਇੱਕ ਤਰ੍ਹਾਂ ਦੇ ਤੇ ਧਾਰਮਿਕ ਪ੍ਰੋਗਰਾਮ ਕੀਤੇ ਅਖੰਡ ਪਾਠ ਸਾਹਿਬ ਦਾ ਭੋਗ ਹੁੰਦਾ ਕੀਦਾ ਖੁਸ਼ੀ ਦਾ ਜੋ ਵੀ ਹੁੰਦਾ ਉੱਤੇ ਸਾਰੇ ਪ੍ਰੋਗਰਾਮ ਹੁੰਦੇ ਹਨ ਅਸੀਂ ਇੱਥੇ ਠੇਕਾ ਬਿਲਕੁਲ ਨਹੀਂ ਇੱਥੇ ਪਹਿਲਾਂ ਸਾਡੇ ਚੌਂਕੀ ਇੰਚਾਰਜ ਨੂੰ ਨਿਸ਼ਾਨ ਸਿੰਘ ਨੂੰ ਪਤਾ ਹੀ ਅਤੇ ਪੁਲਸ ਵਾਲਿਆਂ ਦੇ ਘਰੇ ਲਵਾ ਕੇ ਇੱਥੇ ਇਨੇ ਲੋਕੀ ਇੱਥੇ ਨਸ਼ੇੜੀ ਫਿਰਦੇ ਹਨ ਤੇ ਇਹ ਠੇਕਾ ਖੁੱਲੀ ਇੱਥੇ ਤਾਂ ਹੋਰ ਬਿਲਕੁਲ ਨਸ਼ੇੜੀ ਫਿਰ ਤੇ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਅਸੀਂ ਇੱਥੇ ਹਰ ਰੋਜ਼ ਹਫਤੇ 'ਚ ਦੋ ਤਿੰਨ ਵਾਰ ਪੁਲਸ ਵਾਲਿਆਂ ਦੇ ਨਿਸ਼ਾਨ ਸਿੰਘ ਇੰਚਾਰਜ ਸਾਹਿਬ ਨੇ ਸਾਡੇ ਉਹਨਾਂ ਨੇ ਪੁਲਸ ਪਾਰਟੀ ਬੁਲਾ ਕੇ ਜੇ ਇਹ ਠੇਕੇ ਤੇ ਖੁੱਲਣ ਲੱਗਿਆ ਫਿਰ ਕਿੱਦਾਂ ਹੋਊਗਾ ਸਨੀ ਨੇ ਖੁੱਲਣ ਦਿਆਂਗੇ ਬਿਲਕੁਲ ਨਹੀਂ ਮਤਲਬ ਕਿਸ ਤਰ੍ਹਾਂ ਤੁਸੀਂ ਪੁੱਛਦੇ ਹੋਰੇ ਠੇਕੇਦਾਰਾਂ ਦੇ ਕਰਿੰਦੇ ਜਿਹੜੇ ਬਣੇ ਬੰਦੇ ਖੜੇ ਹੋਣਾ ਗੱਲਬਾਤ ਹੋਈ ਨਹੀਂ ਨਹੀਂ ਮੈਂ ਹੁਣ ਪਹੁੰਚਾ ਮੇਰੇ ਸਾਹਮਣੇ ਕੋਈ ਨਹੀਂ ਹੋਈ ਪਹਿਲਾਂ ਉਸ ਤੋਂ ਪਹਿਲਾਂ ਕੱਲ ਹੋ ਗਈ ਉਹ ਛੱਟਾਂ ਬੰਦ ਕਰਕੇ ਜਾ ਰਹੇ ਸੀ ਉਹ ਜਾ ਰਹੇ ਸੀਗੇ ਮੇਰੇ ਨਾਲ ਕੋਈ ਕਿਸੇ ਗੱਲ ਨਹੀਂ ਹੋਈ ਮੈਂ ਤਾਂ ਪਤਾ ਹੀ 1.5 2 ਘੰਟੇ ਲੱਗੇ ਆਏਗਾ ਹਾਂ ਜੀ ਹਾਂ ਦੇਖਦੇ ਆ ਕਿ ਉਹਦੇ ਨਸ਼ਾ ਵਿਰੁੱਧ ਵੀ ਚੱਲ ਰਿਹਾ ਹੈ ਤੇ ਇਸ ਸਮੇਂ ਜਿਹੜੇ ਕਲੋਨੀ ਹੈ ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਠੇਕੇ ਖੁੱਲਣ ਕਿਵੇਂ ਦੇਖਣਾ ਹੈ ਜੀ ਇਹ ਛਾੜਾ ਜਿਵੇਂ ਯੁੱਧ ਨਸ਼ਾ ਵਿਰੁੱਧ ਮਹੀਮ ਚੱਲ ਰਹੀ ਹੈ ਸਰਕਾਰ ਦੀ ਤੇ ਇੱਕ ਕਲੋਨੀ ਦੇ ਵਿੱਚ ਟੀਕਾ ਕਰਦੇ ਇਹ ਤਾਂ ਬਿਲਕੁਲ ਗਲਤ ਹੈ ਜੀ ਇਹ ਤਾਂ ਬਿਲਕੁਲ ਸ਼ਰਮ ਗਲਤ ਹੈ ਸਾਡੇ ਕਲੋਨੀਆਂ ਦੇ ਅੱਥੇ ਅਜੇ ਅੱਥੇ ਦੀ ਰੇੜੀ ਨਹੀਂ ਫਿਰਨ ਦਿੰਦੇ ਕਿ ਦੋ ਨੰਬਰ ਵਾਲੀ ਚਿਕਨ ਵਾਲੀ ਰੇੜੀ ਨਹੀਂ ਘਟਣ ਦਿੰਦੇ ਦੁਕਾਨਾਂ ਐ ਜੋ ਠੇਕੇਦਾਰਾਂ ਨੂੰ ਕਿਰਾਇਆ ਤੇ ਦੇ ਰਿਆ ਹਾਂ ਹਾਂ ਜੀ ਉਹਨਾਂ ਕੋਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀ ਜੀ ਉਹਨੂੰ ਅਜੇ ਪਤਾ ਹੀ ਹੋਣ ਲੱਗਾ ਨਹੀਂ ਹੋ ਗਿਆ ਸੰਪਰਕ ਸਾਡੇ ਸਾਡੇ ਮੁਲਾਜ਼ਮ ਸਾਡੇ ਮੁਲਾਜ਼ਮ ਨੇ ਮੰਗਾ ਸਿੰਘ ਜੀ ਰਿਟਾਇਰਮੈਂਟ ਅਸਾ ਚੋ ਟਾਰਮੈਂਟਰੀ ਉਹਨਾਂ ਨੇ ਉਹਨਾਂ ਨੂੰ ਫੋਨ ਕੀਤਾ ਹੈ ਬਾਕੀ ਉਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਿਹਾ ਕੀ ਨਹੀਂ ਉਹਨੂੰ ਜੇ ਸਾਨੂੰ ਕੋਈ ਨਹੀਂ ਫੰਡਮੈਂਸ਼ਨ ਨਹੀਂ ਮਿਲੀ ਹੈਗੀ ਆਉਣ ਨੂੰ ਬੁਲਾਉਂਦੇ ਆ ਨਹੀਂ ਥੋੜਾ ਸਰਵਿਸ ਹੋਣੀ ਦਾ ਕਿਆ ਕਰੀਏ ਅਗਰ ਠੇਕਾ ਹੈ ਦੁਆਰੇ ਕੋਲੇ ਆਪਣੀ ਹੋਵੇ ਤਾਂ ਸਾਡੀ ਸਰਵਿਸ ਦੀ ਰਿੰਦੀ ਤਾਂ ਇੱਥੇ ਵੀ ਦੋ ਵੀ ਹੋ ਜਾਣਾ ਸਾਨੂੰ ਪਰ ਨਾ ਤੇ ਆਏ ਦੋ ਮਰਜ਼ੀ ਕਰਨਾ ਪਿਆ ਸੀ ਸਭ ਹੋ ਵੀ ਆ ਅਸੀਂ ਕਰਨ ਨੂੰ ਤਿਆਰ ਹਾਂ ਰੋਡ ਜਮ ਕਰ ਸਕਦੇ ਹਾਂ ਜੀ ਇਹ ਸਾਡੀ ਸਰਕਾਰ ਨਹੀਂ ਸੁਣਵਾਈ ਕਰਦੀ ਇੱਕ ਇੱਕ ਕਰਕੇ ਬੋਲੋ ਆ ਜੋ ਗਿਆ ਆ ਜੋ ਗਿਆ ਗੱਲ ਐਵੇਂ ਆ ਜੀ ਮਿੰਟ ਵੀਰੇ ਲੋ ਹਾਂਜੀ ਕੀ ਨਾਮ ਮੇਰਾ ਨਾਮ ਡਾਕਟਰ ਸੁਨਮ ਸਿੰਘ ਹੈ ਮੈਂ ਇਸ ਕਲੋਨੀ ਦਾ ਵਾਸੀ ਆ ਤੇ ਮੈਨੂੰ ਵੀ ਮਾਨ ਸਾਹਿਬ ਦਾ ਕੋਣ ਆਇਆ ਹੁਣੇ ਮੈਂ ਵੀ ਹੁਣੇ ਸ਼ੁਕਤ ਵੀ ਆਇਆ ਤੇ ਇਸ ਕਲੋਨੀ ਮੈਨੂੰ ਵੀ ਹੁਣੇ ਹੀ ਪਤਾ ਲੱਗਿਆ ਵੀ ਇੱਥੇ ਠੇਕਾ ਖੁੱਲਣ ਲੱਗਿਆ ਬਟ ਇਹ ਠੇਕਾ ਇੱਥੇ ਨਹੀਂ ਖੁੱਲਿਆ ਜਾਊਗਾ ਜੇ ਸਾਡੀ ਸਰਕਾਰ ਨਹੀਂ ਸੁਣੂਗੀ ਅਸੀਂ ਇੱਥੇ ਧਰਨਾ ਵੀ ਲਾਉਂਗੇ ਠੀਕ ਹੈ ਜੀ ਸਾਡੀ ਇੱਥੇ ਧਰਨਾ ਵੀ ਲੱਗੂਗਾ ਸਾਡੀ ਤਾਂ ਕਲੋਨੀ ਅੱਗੀ ਜੰਨੀ ਬਦਨਾਮ ਹੈ ਨਸ਼ੇ ਨਸ਼ੇੜੀ ਸਾਡੇ ਇੱਥੇ ਰੋਜ਼ ਬੰਦੇ ਰਾਤ ਨੂੰ ਕਿੰਨੂ-ਕਿੰਨੂ ਅਸੀਂ ਭੇਜੇ ਕਿਨੂ-ਕਿੰਨੂ ਨਾ ਭਜਾਈਏ ਸਾਡੇ ਦਾ ਕੋਈ ਮੁਲਾਜ਼ਮ ਕੋਈ ਸੁਣਦਾ ਨਹੀਂ ਹੈ ਕੋਈ ਸਾਡਾ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ ਹੈਗਾ ਅਸੀਂ ਹੱਥ ਜੋੜ-ਜੋੜ ਬੈਗੇ ਅਸੀਂ ਤਾਂ ਇੰਨੀ ਵਾਰੀ ਉਹ ਪਟੀਸ਼ਨ ਵੀ ਪਾ ਚੁੱਕੇ ਸਰਪੰਚ ਸਾਡੇ ਵੀ ਕਿੰਨੀ ਵਾਰੀ ਕਹਿ ਚੁੱਕੇ ਨੇ ਵੀ ਸਾਡੇ ਆ ਦੋ ਪਾਰਕਿੰਗਾਂ ਦੇ ਵਿੱਚ ਇੰਨੀ ਜ਼ਿਆਦਾ ਸਾਡੀ ਉਹ ਹੁੰਦੀ ਵੀ ਹੈ ਨਾ ਕਿ ਲੁੱਟਾ ਖੋਹ ਵੀ ਸਾਡੇ ਐਸੇ ਵੀ ਸਟਾਰਟ ਹੁੰਦੀ ਹੈ ਮੈਂ ਵੈਸੇ ਵੀ ਕੋਈ ਸਾਡੇ ਪ੍ਰਵਾਸੀਆਂ ਨੇ ਇੰਨਾ ਹਾਲ-ਹਾਲ ਮਾਰਿਆ ਕਰਿਆ ਹੋਇਆ ਕਿ ਸਾਨੂੰ ਅਸੀਂ ਕੁਝ ਬੋਲ ਨਹੀਂ ਸਕਦੇ ਹੈਗੇ ਬਟ ਜੇ ਹੁਣ ਇਹ ਠੇਕਾ ਵੀ ਖੁੱਲ ਗਿਆ ਇੱਥੇ ਤਾਂ ਸਾਡੀ ਰਾਤ ਨੂੰ ਜੇ ਦੀ ਆਪਣਾ ਕੋਈ ਰਾਤ ਨੂੰ 12 ਵਜੇ ਵੀ ਲੰਘਦਾ ਹੋਵੇਗਾ ਇੱਥੇ ਖੜਾ ਕੀ ਕੀ ਕਰੂਗਾ ਰਾਤ ਨੂੰ 10 ਵਜਣ ਦੇਣਾ ਜਦੋਂ ਹੀ ਮੈਂ ਕਹ ਰਿਹਾ ਜੀ ਜੇ ਭੋਗਲਾ ਰੋਡ ਵਾਲਾ ਠੇਕਾ ਹੈ ਨਾ ਭੋਗਲਾ ਰੋਡ ਵਾਲਾ ਠੇਕਾ ਹੈ ਤਾਂ ਮੈਂ ਇਹੀ ਕਹਾਂਗਾ ਜੇ ਇੱਥੇ ਠੇਕਾ ਹੁੰਦਾ ਹੈ ਤਾਂ ਅਸੀਂ ਇਹ ਠੇਕੇ ਦਾ ਜੋ ਵੀ ਇਹਦਾ ਮਾਲਕ ਹੈ ਇਹਦਾ ਜੋ ਵੀ ਨੁਕਸਾਨ ਹੋਏਗਾ ਉਹ ਜ਼ਿੰਮੇਵਾਰ ਆਪ ਹੋਊਗਾ ਸਰਪੰਚ ਸਾਹਿਬ ਸਾਹਮਣੇ ਖੜੇ ਨੇ ਇਹਦੇ ਜ਼ਿੰਮੇਵਾਰ ਉਹ ਆਪ ਹੋਊਗਾ ਅਸੀਂ ਭੰਨ ਤੋੜ ਵੀ ਕਰਾਂਗੇ ਠੀਕ ਹੈ ਨਹੀਂ ਅਸੀਂ ਇਹਦਾ ਠੇਕਾ ਨਹੀਂ ਖੁੱਲਣ ਦੇਾਂਗੇ ਜੇ ਅਗਲਾ ਕੋਈ ਫालतू ਗੱਲ ਕਰੇਗਾ ਤਾਂ ਫਿਰ ਅਸੀਂ ਪ੍ਰਸ਼ਾਸਨ ਦੇ ਜਿੰਨੀ ਉੱਤੇ ਜਾਣਾ ਪਿਆ ਸਾਨੂੰ ਜਾਣਾ ਪਊਗਾ ਐਸਚੋ ਠੀਕ ਹੈ ਨਾ ਵਾਰਸ਼ਿੰਗ ਨੂੰ ਵੀ ਬੇਇਤੀ ਕੀਤੀ ਸੀ ਜੀ ਅਸੀਂ ਹੱਥ ਜੋੜ ਕੇ ਬੇਇਤੀ ਕੀਤੀ ਸੀ ਕਿ ਸਾਡੇ ਕਲੋਨੀ ਚ ਨਸ਼ਾ ਬਹੁਤ ਵਿਗਦਾ ਇੱਥੇ ਇੱਥੇ ਪੀਸੀਆਰ ਦਾ ਇੰਤਜ਼ਾਮ ਕਰੋ ਜੀ ਸਾਡਾ ਜੀ ਪਰ ਨਹੀਂ ਹਜੇ ਤੱਕ ਕੋਈ ਸੁਣਾਈ ਨਹੀਂ ਹੋਈ ਹੈਗੀ ਉਹਨਾਂ ਨੇ ਵੀ ਹਾਂ ਕਹਿ ਕੇ ਛੱਡ ਦਿੱਤਾ ਜੀ ਮੈਂ ਉਹ ਐ ਵੀ ਉਹਨਾਂ ਨੇ ਬੇਇਤੀ ਕਰੀ ਦੀ ਸਾਨੂੰ ਸਰੂਪਾ ਪਾ ਕੇ ਇੱਥੇ ਸਮਾਂਤ ਵੀ ਕੀਤਾ ਜਾਏਗਾ ਜੇ ਸਾਡੀ ਕਲੋਨੀ ਦਾ ਇਹ ਦੇਖਭਾਲ ਤੁਸੀਂ ਮਾੜੀ ਮੋਟੀ ਕਰਦੇ ਨਹੀਂ ਕਿਉਂਕਿ ਸਾਨੂੰ ਨਾ ਹਰ ਸਾਲ सरकार जीुद्ध नशे आहे असां नशा ख़तम करण ਦੇ ਰਹਿ ਹੱਸੀ ਲੱਕ ਦੇ ਵਿੱਚ ਠੇਕਾ ਖੋਲੇ ਆ ਬੰਡੇ ਜਾ ਰਿਆ ਸੀ ਨਸਾ ਦੇਖੋ ਆ ਪਿਆ ਜੀ ਤੁਹਾਡੇ ਪਿਛਲੇ ਪਿਛਲੇ ਪਾਸੇ ਪਿਆ ਜੀ ਮੋਰਾ ਕੈਮਰਾ ਕਮਾਉ ਜੀ ਇੱਥੇ ਹਰ ਸਾਲ ਇਹ ਦੋ ਪਾਰਕਿੰਗਾਂ ਦੇ ਵਿੱਚ ਇਹ ਜਿਹੜੀ ਦੋ ਪਾਰਕਿੰਗਾਂ ਨੇ ਹਰ ਸਾਲ ਇੱਥੇ ਦਰਬਾਰ ਕਰਵਾਇਆ ਜਾਂਦਾ ਹੈ ਜੋ ਗੁਰਨਤ ਸਾਬ ਦਾ ਇੱਥੇ ਬਿਲਕੁਲ ਰਾਮਦਾਸ ਜੀ ਦਾ ਇੱਥੇ ਸਮਾਗਮ ਕਰਾਇਆ ਜਾਂਦਾ ਹੈ ਠੀਕ ਹੈ ਜੀ ਇੱਥੇ ਲੰਗਰ ਲਿੰਗਰ ਚ ਲੰਗਰ ਚੱਲਦਾ ਆ ਪਿੱਛੇ ਸਮਾਗਮ ਕਰਾਇਆ ਜਾਂਦਾ ਹੁਣ ਤੁਸੀਂ ਦੱਸੋ ਜੀ ਇੱਥੇ ਲੰਗਰ ਵੰਡਦੇ ਆ ਅਸੀਂ ਇੱਥੇ ਸਾਹਮਣੇ दारू ਵਾਲੇ ਨਸ਼ੇੜੀ ਖੜੇ ਹੋਣਗੇ ਚੰਗੀ ਗੱਲ ਆ ਕੋਈ ਠੀਕ ਹੈ ਜੀ ਜਿਹੜਾ ਮਾਲਕ ਹੈ ਉਹਨੂੰ ਵੀ ਸੋਚਣਾ ਚਾਹੀਦਾ ਵੀ ਹਾਂ ਵੀ ਹਰਤ ਵਾਲੇ ਤੇ ਹੁੰਦਾ ਕੀ ਹੈ ਕਿਸੇ ਤੋਂ ਪਰਮਿਸ਼ਨ ਲੈਂਦਾ ਤੇ ਉਹੀ ਪਰਮਿਸ਼ਨ ਨਹੀਂ ਕੋਈ ਸਾਡੇ ਸਰਪੰਚ ਸਾਹਿਬ ਨਾਲ ਅੱਗੇ ਕਰਦਾ ਕੋਈ ਹੋਰ ਮੈਂਬਰ ਨਾਲ ਗੱਲ ਕਰਦਾ ਸਾਡੇ ਨਾਲ ਉਹਦੇ ਨਾਲ ਗੱਲ ਕਰਦਾ ਨਾ ਕਿਸੇ ਨਾਲ ਗੱਲ ਨਹੀਂ ਹੋਈਏਗੀ ਚੁੱਪ ਕਰਕੇ ਲਿਆ ਕੇ ਸਮਾਨ ਰੱਖਦਾ ਜੀ ਇਹਦਾ ਕੀ ਮਤਲਬ ਹੈ ਉਹਦੀ ਵੀ ਅੱਜ ਦੀ ਦੁਕਾਨ ਜਿਹਨੇ ਠੇਕੇ ਦਾ ਬਿਲਕੁਲ ਉਹੀ ਗੱਲ ਹੈ ਉਹਨੇ ਨਾ ਸਾਨੂੰ ਪੁੱਛਿਆ ਨਾ ਪਛਾਇਆ ਜਦੋਂ ਉਹਨੂੰ ਪਤਾ ਹੈ ਵੀ ਹਾਂ ਵੀ 3 ਸਾਲ ਤੋਂ ਇਥੋਂ ਇਥੇ ਦੁਕਾਨ ਕਰਦਾ ਪਿਆ ਉਹ ਦੁਕਾਨ ਦੀ ਬਣਵਾਈ ਚਲਦੀ ਵੀ ਹੈ 3 ਸਾਲ ਤੋਂ ਅਸੀਂ ਉਹਨੂੰ ਪਤਾ ਨਹੀਂ ਲੱਗਦਾ ਕਿ ਹਰ ਸਾਲ ਇੱਥੇ ਸਮਾਗਮ ਕਰਾਣੇ ਆ ਉਹਨੂੰ ਚਾਹੀਦਾ ਸੀਗਾ ਵੀ ਹਾਂ ਵੀ ਗੱਲ ਟੁੱਟਣੀ ਵੀ ਸਮਾਗਮ ਕਿਵੇਂ ਹੋ ਰਿਹਾ ਇੱਥੇ ਤੇ ਇਹਦੇ ਵਿੱਚ ਅਸੀਂ ਇਹ ਚੀਜ਼ ਖੁੱਲਣ ਦੇਾਂਗੇ ਦੱਸੋ ਅੱਜ ਅੱਗੇ ਨਸ਼ਾ ਬਰੋ ਦੇ ਨਵੇਂ ਚੱਲਦੇ ਆ ਬਾਕੀ